ਸਾਡਾ ਇੱਧਰ ਵੀ ਸੌ ਦਿਨ ਪੂਰਾ ਹੋਣ ਜਾ ਰਿਹਾ ਹੈ, ਪਰ ਉਸ ਸੌ ਦਿਨ ਨੇ ਮੂਹਰਲੇ ਸਮੇਂ ਨੂੰ ਇੱਕ ਫਿਲਮ ਵਿਖਾਉਣੀ ਹੈ ਕਿ ਆ ਉਹੀ ਕਿਸਾਨ ਨੇ ਜਿਹੜੇ ਤੇਰਾਂ ਫਰਵਰੀ ਤੋਂ ਤੁਰੇ ਸੀ, ਉਦੋਂ ਡੂਢੀ ਦੁੱਗਣੀ ਗਿਣਤੀ ਲੈ ਕੇ ਅੱਜ ਬਾਰਡਰਾਂ ਤੇ ਜੱਜੇ ਹੋਏ ਆ। ਨਾਲ ਬੇਨਤੀ ਕੀਤੀ ਕਿ ਆਪਾਂ ਕੁਝ ਸੀਜ਼ਨ ਨੂੰ ਦੇਖਦੇ ਹੋਏ ਕੁਝ ਕਿਸਾਨਾਂ ਦੀਆਂ ਮਜਬੂਰੀਆਂ ਸੀ, ਸਮੱਸਿਆਵਾਂ ਸੀ, ਕਿਸੇ ਦੇ ਦੋ ਦੋ ਟਰੈਕਟਰ ਖੜੇ ਸੀ, ਚਾਰ ਚਾਰ ਟਰਾਲੀਆਂ ਖੜੀਆਂ ਸੀ, ਉਦੋਂ ਇੱਕ ਜਿਹੜਾ ਟਰੈਕਟਰ ਟਰਾਲੀ ਗਿਆ, ਆਪਾਂ ਕਿਹਾ ਵੀ ਕਣਕ ਦਾ ਕੰਮ ਨਿਬੇੜ ਕੇ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਬਲਾਕਾਂ ਦੇ ਵਿੱਚੋਂ ਆਪਾਂ ਇਸੇ ਮਹੀਨੇ ਦੇ ਵਿੱਚ ਓਨੀਆਂ ਟਰਾਲੀਆਂ ਜਿੰਨੀਆਂ ਖੜੀਆਂ ਓਨੀਆਂ ਆਪਾਂ ਦੁੱਗਣੀਆਂ ਮੋਰਚੇ ਦੇ ਵਿੱਚ ਲੈ ਕੇ ਆਏ। ਇਹ ਸਾਰਾ ਕੁਛ ਆਪਣੇ ਥੱਲੇ ਮੀਟਿੰਗਾਂ ਚੱਲ ਰਹੀਆਂ ਨੇ। ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਵੱਖ-ਵੱਖ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਆਪਣੇ ਆਗੂ ਹੈ, ਥੱਲੇ ਮੈਸੇਜ ਦੇ ਕੇ ਕਿ ਸਾਡੀਆਂ ਓਨੀਆਂ ਟਰੈਕਟਰ ਟਰਾਲੀਆਂ ਮੋਰਚੇ ਦੇ ਵਿੱਚ ਜਦ ਜਦ ਭਾਵਾਂ ਅਸੀਂ ਉਹਦੇ ਦੋ ਮੋਰਚੇ ਸੀ, ਅੱਜ ਪੂਰੇ ਭਾਰਤ ਵਿੱਚ ਅਸੀਂ ਚਾਰ ਥਾਈਂ ਬੈਠੇ ਹਾਂ, ਤਾਂ ਸਾਡੀ ਜਿਹੜੀ ਗਿਣਤੀ ਉਹਦੇ ਨਾਲੋਂ ਦੁੱਗਣੀ ਤਿੱਗਣੀ ਹੋਵੇ। ਜਿਹੜਾ ਭੁਲੇਖਾ ਕਿ ਕਿਹਦੀ ਸਰਕਾਰ ਆਉਂਦੀ ਹੈ, ਕਿਹਦੀ ਜਾਣੀ ਹੈ, ਆਪਾਂ ਪਹਿਲਾਂ ਤੋਂ ਇਹ ਗੱਲ ਪਾਸੇ ਰੱਖੀ ਹੋਈ ਹੈ ਕਿ ਸਰਕਾਰ ਕਿਸੇ ਦੀ ਆਵੇ ਕਿਸੇ ਦੀ ਜਾਵੇ, ਸਾਡਾ ਮੇਨ ਮਕਸਦ ਐਸ ਮੰਗਾਂ ਨੂੰ ਲਾਗੂ ਕਰਵਾਉਣਾ। ਜਿਹੜਾ ਕੱਲ ਜਾਖੜ ਨੇ ਬਿਆਨ ਦਿੱਤਾ ਕਿ ਹੁਣ ਸੰਗਦੇ ਕਿਉਂ, ਉਹਨਾਂ ਦਾ ਕਹਿਣ ਦਾ ਮਤਲਬ ਸੀ ਬਈ ਹੁਣ ਸੰਗਦੇ ਕਿਉਂ, ਘੁੰਗਰੂ ਪਾਏ ਤਾਂ ਨੱਚ ਲਓ, ਕਿ ਇਲੈਕਸ਼ਨ ਲੜ ਕੇ ਵੇਖ ਲਓ, ਪਤਾ ਲੱਗ ਜੂ। ਭਰਾਵੋ, ਜਿਹੜੇ ਆਪਣੇ ਦੋਨੇ ਫੋਰਮ ਹੈ, ਅਸੀਂ ਇਸ ਗੱਲ ਦਾ ਪਹਿਲਾਂ ਤੋਂ ਹੀ ਫੋਰਮ ਤਿਆਰ ਤਾਂ ਕੀਤਾ, ਸਾਡੇ ਵਿੱਚੋਂ ਕੋਈ ਵੀ ਆਗੂ ਨਾ ਇਲੈਕਸ਼ਨ ਲੜੂਗਾ, ਨਾ ਇਲੈਕਸ਼ਨ ਲੜਨ ਵਾਲਿਆਂ ਦੇ ਪੋਲਿੰਗ ਤੇ ਬੈਠੂ, ਨਾ ਉਹਨਾਂ ਦੀਆਂ ਗੱਡੀਆਂ ਚੜੂ, ਨਾ ਉਹਨਾਂ ਦਾ ਪ੍ਰਚਾਰ ਕਰੂ। ਖਾਸ ਕਰਕੇ ਅਸੀਂ ਤਾਂ ਆਪ ਦੀ ਜਥੇਬੰਦੀ ਦੀ ਵੀ ਨੀਤੀ ਪਾਲਿਸੀ ਸਾਫ਼ ਕਰਦੇ ਹੁੰਦੇ ਆ, ਚਾਹੇ ਇਲੈਕਸ਼ਨ ਵਿਧਾਨ ਸਭਾ ਦੇ ਹੋਣ, ਚਾਹੇ ਲੋਕ ਸਭਾ ਦੇ ਹੋਣ, ਚਾਹੇ ਸਰਪੰਚੀ ਦੇ ਹੋਣ, ਚਾਹੇ ਬਲਾਕ ਸੰਮਤੀ ਦੇ ਹੋਣ, ਸਾਡਾ ਕੋਈ ਵੀ ਆਗੂ ਇਹਨਾਂ ਦੇ ਵਿੱਚ ਹਿੱਸਾ ਨਹੀਂ ਲੈਂਦਾ। ਵੋਟਾਂ ਵਾਲਾ ਖੁੱਲਾ ਛੱਡਿਆ ਹੋਇਆ, ਕਿਸ ਦੀ ਮਰਜ਼ੀ ਹੈ ਵੋਟ ਪਾਵੇ ਨਾ ਪਾਵੇ, ਪਰ ਸਾਡੇ ਜਿਹੜੀ ਜਥੇਬੰਦੀ ਦਾ ਸੰਵਿਧਾਨ, ਸਾਡੀ ਨੀਤੀ ਪਾਲਿਸੀ ਉਹ ਲੋਕਾਂ 'ਚ ਕਲੀਅਰ ਹੈ। ਜੇ ਕੋਈ ਇਹਦੀ ਉਲੰਘਣਾ ਵੀ ਕਰਦਾ ਤਾਂ ਉਹਤੇ ਐਕਸ਼ਨ ਲੈਂਦੇ ਆ, ਪਰ ਤੇਰੇ ਵਾਂਗੂ ਨਹੀਂ ਕਿ ਦੋ ਦੋ ਮਹੀਨਿਆਂ 'ਚ ਪਾਰਟੀਆਂ ਬਦਲ ਕੇ ਉਦੋਂ ਕਹਿੰਦਾ ਸੀ ਬਹੁਤ ਕਿਸਾਨ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਬੀਜੇਪੀ ਬਹੁਤ ਮਾੜੀ ਹੈ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਅੱਜ ਜਦੋਂ ਉਹਦੇ ਬਾਅਦ ਉਹਨੂੰ ਸਵਾਲ ਉੱਠਣ ਲੱਗ ਗਏ, ਕਿਸਾਨ ਪੁੱਛਣ ਲੱਗ ਗਏ, ਅੱਜ ਉਹੀ ਕਿਸਾਨ ਬਹੁਤ ਮਾੜੇ ਦਿਸਣ ਲੱਗੇ। ਇਹ ਜੋ ਵੀ ਸੱਤਾ ਤੇ ਰਹੂਗਾ, ਉਹ ਸਾਰਿਆਂ ਨੂੰ ਇਹੀ ਕੁਝ ਦਿਸੂ ਕਿ ਜਿਹੜੇ ਉਹਨਾਂ ਦੀਆਂ ਬੱਸਾਂ 'ਚ ਚੜ੍ਹ ਜਾਣਗੇ, ਜਿਹੜੀਆਂ ਉਹਨਾਂ ਦੀਆਂ ਰੈਲੀਆਂ 'ਚ ਜਾ ਵੜਨਗੇ, ਜਿਹੜੇ ਉਹਨਾਂ ਦਾ ਪੈਸਾ ਵੰਡ ਲੈਣਗੇ, ਉਹਨਾਂ ਦੀ ਦਾਰੂ ਪੀ ਲੈਣਗੇ, ਉਹ ਲੋਕ ਬਹੁਤ ਚੰਗੇ ਨੇ, ਤੇ ਜਿਹੜੇ ਲੋਕ ਉਹਨਾਂ ਦਾ ਸਵਾਲ ਪੁੱਛ ਲੈਣਗੇ ਉਹ ਲੋਕ ਬਹੁਤ ਮਾੜੇ ਨੇ। ਤਾਂ ਇਸ ਕਰਕੇ ਸਰਕਾਰ ਚਾਹੇ ਕਾਂਗਰਸ ਦੀ ਹੋਵੇ ਆ, ਚਾਹੇ ਆਪਣੇ ਵਾਲੇ ਜਿਹੜੇ ਝਾੜੂ ਵਾਲੇ ਬਹੁਤ ਬੜ੍ਹਕਾਂ ਮਾਰਦੇ ਸੀ ਕਿ ਅਸੀਂ ਤਾਂ ਕਿਸਾਨਾਂ ਦੀ ਪਾਰਟੀ ਆ, ਅੱਜ ਉਹ ਵੀ ਨੰਗੇ ਹੋਣੇ ਸ਼ੁਰੂ ਹੋ ਗਏ ਕਿ ਉਹ ਵੀ ਜਦੋਂ ਕਿਸਾਨ ਸਵਾਲ ਕਰਦੇ ਨੇ, ਉਹ ਵੀ ਅੰਦਰ ਖਾਤੇ ਇਹ ਹਦਾਇਤ ਮੰਗਦੇ ਨੇ, ਫੋਰਸ ਮੰਗਦੇ ਨੇ, ਐਸਐਸਪੀਆਂ ਨੂੰ ਤਾੜਦੇ ਨੇ ਕਿ ਸਾਨੂੰ ਤੁਸੀਂ ਫੋਰਸ ਨਹੀਂ ਦਿੱਤੀ। ਆਪ ਦੀ ਸਰਕਾਰ ਹੋਵੇ, ਐਸਐਸਪੀਆਂ ਤੋਂ ਤੁਸੀਂ ਫੋਰਸ ਮੰਗਦੇ ਹੋਵੋ, ਇਹਦਾ ਮਤਲਬ ਤੁਸੀਂ ਜਿਹੜਾ ਦੋ ਢਾਈ ਸਾਲਾਂ ਦੇ ਵਿੱਚ ਲੋਕਾਂ ਨਾਲ ਵਾਅਦੇ ਕੀਤੇ ਉਹਦੇ ਉੱਤੇ ਖਰੇ ਨਹੀਂ ਉਤਰੇ। ਖਰੇ ਤਾਂ ਛੱਡੋ, ਲੋਕ ਮੰਗਾਂ ਨਹੀਂ ਮੰਨ ਰਹੇ, ਠੀਕ ਹੈ, ਫੇਰ ਮੰਨੀਆਂ ਜਾਣਗੀਆਂ, ਪਰ ਜਿਹੜੀ ਤੁਹਾਡੀ ਸ਼ਬਦਾਵਲੀ ਹੈ, ਜਿਹੜੀ ਤੁਹਾਡੀ ਬੋਲੀ ਹੈ, ਘੱਟੋ ਘੱਟ ਐਮਐਲਏ ਨੂੰ ਬੋਲਣ ਤਾਂ ਸਿਖਾ ਲਓ।